ਪੰਜਾਬ ਦੇ ਵਿੱਚ ਇਹ ਫਿਕਰ ਅਕਸਰ ਰਹਿੰਦਾ ਕਿ ਕਿਸਾਨ ਖੁਦਕੁਸ਼ੀਆਂ ਹੋ ਰਹੀਆਂ, ਪਰ ਹੁਣ ਰਿਕਾਰਡ 'ਚ ਨਹੀਂ ਚੜ੍ਹਨ ਦਿੱਤੀਆਂ ਜਾਂਦੀਆਂ। ਰਾਹੁਲ ਗਾਂਧੀ ਕਹਿੰਦੇ ਜੀ ਮਹਾਰਾਸ਼ਟਰ ਦੇ ਕਿਸਾਨਾਂ ਦੇ ਮਾਮਲੇ ਦੇ ਉੱਤੇ ਖੂਬ ਬੋਲ ਰਹੇ ਨੇ, ਉਹਨਾਂ ਨੇ ਕੇਂਦਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਵੀ ਸਾਰਾ ਕੁਝ ਮਹਿੰਗਾ ਹੁੰਦਾ ਜਾ ਰਿਹਾ ਹੈ ਨਾ, ਪਰ ਇਹ ਅੰਬਾਨੀ ਅਡਾਨੀਆਂ ਦੇ ਕਰਜ਼ੇ ਮਾਫ ਕਰਦੇ ਨੇ, ਕਿਸਾਨਾਂ ਦਾ ਨਾ ਕਰਜ਼ਾ ਮਾਫ ਕਰਦੇ ਨੇ, ਨਾ ਐਮਐਸਪੀ ਦਿੰਦੇ ਨੇ। ਤੇ ਕਹਿੰਦੇ ਕਿ ਪਿਛਲੇ 3 ਮਹੀਨਿਆਂ ਦੇ ਵਿੱਚ ਹੀ ਮਹਾਰਾਸ਼ਟਰ ਵਿੱਚ 767 ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ ਤੇ ਉਹਨੂੰ ਗਿਣਦੇ ਹੀ ਨਹੀਂ ਗੇ। ਤੇ ਇਸ ਰਾਹੁਲ ਗਾਂਧੀ ਦੇ ਹਮਲੇ ਨੇ ਮੋੜਵਾਂ ਜਵਾਬ ਦਿੱਤਾ ਬੀਜੇਪੀ ਨੇ। ਉਹ ਕਹਿੰਦੇ ਜੀ ਜਦੋਂ ਮਹਾਰਾਸ਼ਟਰ 'ਚ ਤੁਹਾਡੀ ਔਰ ਤੁਹਾਡੇ ਭਾਈਵਾਲਾਂ ਦੀ ਸਰਕਾਰ ਸੀ ਤਾਂ ਉਹਨਾਂ 5 ਸਾਲਾਂ ਦੇ ਵਿੱਚ ਹੀ ਤੁਹਾਡੀ ਸਰਕਾਰ ਦੇ ਸਮੇਂ 55,000 ਤੋਂ ਵੱਧ ਕਿਸਾਨ ਖੁਦਕੁਸ਼ੀ ਕੀਤੀ, ਉਹ ਨਹੀਂ ਦਿਖਦੇ। ਸੋ ਇਹ ਰਾਜਨੀਤਿਕ ਇੱਕ ਦੂਜੇ ਤੇ ਤੋਹਮਤਬਾਜ਼ੀ, ਰਾਹੁਲ ਗਾਂਧੀ ਉਹਨਾਂ ਨੂੰ ਕਹਿ ਰਹੇ ਨੇ ਤੇ ਉਹਨਾਂ ਨੂੰ ਕਹਿ ਰਹੇ ਨੇ, ਪਰ ਕਿਸਾਨੀ ਮਸਲਾ, ਮਜ਼ਦੂਰੀ ਮਸਲਾ, ਨੌਜਵਾਨੀ ਮਸਲਾ ਤੇ ਹੋਰ ਆਰਥਿਕ ਮਸਲਿਆਂ ਦੇ ਉੱਤੇ ਸਰਕਾਰਾਂ ਦੀ ਸੁਹਿਰਦਤਾ, ਚਾਰਜੋਈ ਕਿਤੇ ਨਜ਼ਰ ਨਹੀਂ ਆਉਂਦੀ। ਇਸ ਲਈ ਫਿਰ ਅਸੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।